ਸੀਗੇ, ਉਹਨਾਂ ਨੇ ਜਾਨਾਂ ਦੇ ਦਿੱਤੀਆਂ, 20-20 ਸਾਲ, 25-25 ਸਾਲ ਉਹ ਸੰਘਰਸ਼ ਕਰਦੇ ਰਹੇ, ਪਰ ਉਹਨੇ ਜਾਨਾਂ ਕੁਰਬਾਨ ਕਰਤੀਆਂ। ਬਚਪਨ ਤੋਂ ਸੰਘਰਸ਼ ਕਰਨ ਲੱਗ ਗਏ ਸੀ, ਉਹਨਾਂ ਦੇ ਚਾਚੇ ਤਾਏ ਉਹਨਾਂ ਤੋਂ ਸਿੱਖੇ ਸੰਘਰਸ਼ ਕਰਨਾ। ਐਵੇਂ ਜਿਵੇਂ ਆਪਾਂ ਜਥੇਬੰਦੀ 'ਚ ਇੱਕ ਸੀਨੀਅਰ ਬੰਦਾ ਹੁੰਦਾ, ਉਹਦੇ 'ਚ ਮੇਰੇ ਵਰਗਾ ਕੋਈ ਨਵਾਂ ਆਉਂਦਾ, ਉਹ ਤੋਂ ਸਿੱਖਦਾ ਕੁਛ, ਫਿਰ ਜਥੇਬੰਦੀ 'ਚ ਉਹ ਦ੍ਰਿੜ ਨਿਸ਼ਚੇ ਬਣਾਉਂਦਾ, ਦਿਲ ਬਣਦਾ ਉਹਦਾ, ਫਿਰ ਗਾਂਹ ਲੜਾਈ ਲੜਦਾ। ਬਈ ਉਮਰਾਂ ਨਿਕਲ ਜਾਂਦੀਆਂ, ਸੰਘਰਸ਼ ਫੇਰ ਕਿਤੇ ਜਿਹੜੀਆਂ ਉਹ ਮੰਗਾਂ ਇੰਪਲੀਮੈਂਟ ਹੁੰਦੀਆਂ, ਇੱਕ ਦਿਨ 'ਚ ਕਦੇ ਵੀ ਕੁਛ ਵੀ ਨਹੀਂ ਹੁੰਦਾ। ਔਰ ਇਸੇ ਤਰ੍ਹਾਂ ਹੁਣ ਆਪਾਂ ਕਿੱਦਾਂ ਕਿੱਦਾਂ ਦੇ ਆਪਾਂ ਘੱਟੋ ਘੱਟ 6 ਸਾਲ ਹੋ ਗਏ ਇਹ ਜਥੇਬੰਦੀ ਨੂੰ ਆਪਾਂ ਨੇ ਜਿਹੜਾ ਹੈਗਾ ਐਕਟੀਵੇਟ ਕੀਤੇ ਨੂੰ, ਮਤਲਬ ਕਿ ਪੂਰੀ ਸਿਖਰ 'ਤੇ ਜਿਹੜਾ ਪਹੁੰਚਾਇਆ। ਔਰ ਆਪਾਂ ਸੰਘਰਸ਼ ਕੀਤੇ, 5 ਸਾਲਾਂ ਦੇ ਵਿੱਚ ਆਪਾਂ ਬਹੁਤ ਕੁਛ ਜਿਹੜਾ ਉਹ ਹਾਸਲ ਕਰ ਚੁੱਕੇ ਹਾਂ। ਕਿਸੇ ਵੀ ਜਥੇਬੰਦੀ ਨੇ ਉਹ ਹਾਸਲ ਨਹੀਂ ਕੀਤਾ ਇੰਨੇ ਚਿਰ। ਐਡੀਆਂ ਐਡੀਆਂ ਜਥੇਬੰਦੀਆਂ ਗੋਡੇ ਟੇਕ ਕੇ ਬਹਿ ਗਈਆਂ, ਪਰ ਆਪਾਂ ਨੇ 5 ਸਾਲਾਂ ਦੇ ਵਿੱਚ ਕਿਧਰੇ ਰਾਸ਼ਨ ਕਾਰਡ, ਕਿਧਰੇ ਇੰਸਟਰਕਸ਼ਨਾਂ ਜਿਹੜੀਆਂ ਨਿਕਲੀਆਂ ਸੀਗੀਆਂ ਵੀ ਜਿਹੜਾ ਹੈਗਾ ਵਿਧਵਾ ਜਾਂ ਕੋਈ ਬੁਢਾਪਾ ਪੈਨਸ਼ਨ ਆ ਜਾਂ ਅੰਗਹੀਣ ਪੈਨਸ਼ਨ ਆ, ਤੁਹਾਨੂੰ ਸਾਰਿਆਂ ਨੂੰ ਯਾਦ ਹੋਊਗਾ, ਉਹਨਾਂ ਨੇ ਇੰਸਟਰਕਸ਼ਨਾਂ ਕੱਢੀਆਂ ਸੀ ਕਿ ਉਹਨਾਂ ਦੀ ਪਹਿਲਾਂ ਪ੍ਰਾਪਰਟੀ ਦੇ ਕਾਗਜ਼ ਲਿਆਓ, ਜ਼ਮੀਨ ਦੇਖੀ ਜਾਊਗੀ, ਜੇ ਫਾਰਮ ਲਾਓ, ਫਿਰ ਉਹ ਪੈਨਸ਼ਨਾਂ ਹੀ ਲਾਵਾਂਗੇ। ਉਹ ਆਪਾਂ ਉਹ ਕੈਂਸਲ ਕਰਵਾਈਆਂ। ਉਹ ਇਸ ਫਾਈਲ ਦੇ ਵਿੱਚ ਆਪਾਂ ਰਿਕਾਰਡ ਵੀ ਪਿਆ ਹੈ, ਕਿਹੜੇ ਸੰਨ 'ਚ ਆਪਾਂ ਕੀਤਾ ਸੀ, ਕਿਹੜੀ ਤਰੀਕ ਨੂੰ ਕੀਤਾ ਸੀ, ਔਰ ਸਾਨੂੰ ਯਾਦ ਵੀ ਹੋਊਗਾ ਜਦੋਂ ਆਪਾਂ ਉਹ ਸੰਘਰਸ਼ ਕੀਤਾ ਸੀ। ਔਰ ਨਾਲ ਦੀ ਨਾਲ ਤੀਜੇ ਦਿਨ ਹੀ ਉਹ ਇੰਸਟਰਕਸ਼ਨਾਂ ਜਿਹੜੀਆਂ ਉਹ ਕੈਂਸਲ ਹੋ ਗਈਆਂ ਸੀ। ਉਹ ਆਪਾਂ ਕਾਮਯਾਬ ਹੋਈ ਸੀ ਆਪਣੀ ਜਥੇਬੰਦੀ, ਪੂਰੇ ਪੰਜਾਬ ਦੇ ਵਿੱਚ ਆਪਾਂ ਉਹ ਕੈਂਸਲ ਕਰਵਾਇਆ, ਔਰ ਕਿਸੇ ਜਥੇਬੰਦੀ ਨੇ ਹਿੰਮਤ ਨਹੀਂ ਕੀਤੀ ਸੀ ਵੀ ਇਸ ਤਰ੍ਹਾਂ ਦਾ ਪੰਗਾ ਜਿਹੜਾ ਉਹ ਸਰਕਾਰ ਨਾਲ ਲੈ। ਔਰ ਆਪਾਂ ਇਹ ਲੈਤਾ ਸੀਗਾ ਔਰ ਆਪਣੇ ਸਾਥੀਆਂ ਨੇ ਲੈਤਾ ਸੀ, ਔਰ ਸਾਰੇ ਇਸ ਵਧਾਈ ਦੇ ਪਾਤਰ ਹੈ। ਸੋ ਬਾਹਲਾ ਟਾਈਮ ਨਾ ਲੈਂਦਾ ਹੋਇਆ, ਕਿਉਂਕਿ ਅਜੇ ਕੁਮਾਰ ਜੀ ਨੇ ਸਾਰੀ ਫਾਈਲ ਦਾ ਜਿਹੜਾ ਉਹ ਵੇਰਵਾ ਦੇਣਾ। ਉਸ ਤੋਂ ਬਾਅਦ ਆਪਾਂ ਜ਼ਿਲ੍ਹਾ ਕਮੇਟੀ ਦੇ ਕੁਝ ਮਸਲੇ ਹੈ, ਕੁਛ ਆਪਣੇ ਸਾਰੇ ਜਿਹੜੇ ਦਿਵਿਆਂਗ ਭੈਣਾਂ ਨੂੰ ਮੁਸ਼ਕਲ ਦੇ ਮਸਲੇ, ਉਹਨਾਂ 'ਤੇ ਗੱਲਬਾਤ ਕਰਾਂਗੇ। ਔਰ ਮੈਂ ਇਹੀ ਜਿਹੜੀ ਨਿਊਜ਼ ਆ, ਜਿਹੜੀ ਗੁੱਡ ਨਿਊਜ਼, ਉਹ ਦੇਣੀ ਸਾਰਿਆਂ ਨੂੰ ਵੀ ਜਿਹੜਾ ਆਪਾਂ ਹਾਸਲ ਕਰਨ ਦੇ ਵਿੱਚ ਸੁਪਰੀਮ ਕੋਰਟ ਕੰਨੀਓਂ ਆਰਡਰ ਆ ਗਏ ਆ। ਆਪਾਂ ਨੂੰ ਜਿਹੜੇ ਅਨਕੂਲ ਜਿਹੜੀਆਂ ਚੀਜ਼ਾਂ, ਉਹ ਕਦੇ ਵੀ ਝਿਜਕਿਓ ਨਾ, ਤੁਹਾਨੂੰ ਪੂਰਾ ਅਧਿਕਾਰ ਆ ਕਿਤੇ ਵੀ ਜਾਣ ਦਾ, ਸਿੱਧੀ ਵੀਲਚੇਅਰ ਡੀਸੀ ਕੋਲੇ ਕਿਤੇ ਵੀ ਤੁਸੀਂ ਲਿਜਾ ਸਕਦੇ ਹੋ। ਔਰ ਉਹ ਐਕਟ ਵੀ ਆਪਣੇ ਕੋਲੇ ਜਿਹੜਾ ਪਰਚਾ, ਉਹ ਫਰਲਾ ਵੀ ਆਪਣੇ ਕੋਲੇ ਆ ਜਾਊਗਾ ਬਕਾਇਦਾ, ਡਿਪਾਰਟਮੈਂਟ ਦੇ ਵਿੱਚ ਆਪਾਂ ਨੂੰ ਫੋਨ ਆਇਆ। ਸੋ ਵੀਰ ਧੰਨਵਾਦ ਬਾਈ ਸਾਰਿਆਂ ਦਾ ਜਿਹੜਾ ਤੁਸੀਂ ਆਏ ਹੋ, ਔਰ ਅੱਗੇ ਦੀ ਜਿਹੜਾ ਹੈਗਾ ਜਿਹੜਾ ਮੀਟਿੰਗ ਦੀ ਜਿਹੜੀ ਕਾਰਵਾਈ ਆ, ਜਿਹੜਾ ਮੂਵਮੈਂਟ ਆ, ਉਹ ਅਜੇ ਕੁਮਾਰ ਦੀ ਜਿਹੜੀ ਹੈਗੀ ਅੱਗੇ ਜਾਰੀ।
ਪਹਿਲਾਂ ਤਾਂ ਦੇਖੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਰਿਕਾਰਡਿੰਗ ਮੈਨੂੰ 3 ਦਿਨ ਹੋ ਗਏ ਰਿਕਾਰਡਿੰਗ ਪਾਉਂਦੇ ਨੂੰ। ਫਿਰ ਉਹਦੇ ਬਾਅਦ ਪ੍ਰਧਾਨ ਜੀ ਨੇ ਰਿਕਾਰਡਿੰਗ ਪਾਈ। ਪਰ ਉਹੀ ਗੱਲ ਮੈਂ ਹਮੇਸ਼ਾ ਕਹਿੰਦਾ ਹੁੰਦਾ ਸਾਰਿਆਂ ਨੂੰ ਮੈਂ ਕਿ ਆਪਣੇ ਜੋ ਦਿਵਿਆਂਗ ਭੈਣ ਭਰਾ ਹੈਗੇ ਆ, ਮੋਸਟਲੀ 90% ਜੋ ਹੈ ਹੈਂਡੀਕੈਪ ਆਪਣੇ ਭੈਣ ਭਰਾ ਹੈਗੇ ਆ, ਉਹ ਗਰੁੱਪਾਂ ਤੱਕ ਹੀ ਸੀਮਿਤ ਹੈ।
ਨਹੀਂ ਤਾਂ ਇੱਥੇ ਆਇਓ।
ਆਪਣੇ ਗਰੁੱਪਾਂ ਦੇ ਵਿੱਚ ਆਪਾਂ ਨੂੰ ਵੀ ਜੀ ਮੀਟਿੰਗ ਰੱਖੋ ਜੀ, ਮੀਟਿੰਗ ਦੇ ਵਿੱਚ ਆਪ ਨਹੀਂ ਆਉਣਾ, ਫਿਰ ਮੀਟਿੰਗ ਦੇ ਵਿੱਚ ਉਹ ਆਪਾਂ ਹੀ ਆਉਣਾ ਮੀਟਿੰਗ ਦੇ ਵਿੱਚ। ਜਾਂ ਤਾਂ ਦੇਖੋ ਮੀਟਿੰਗ ਹੈਗੀ ਹੈ ਜਾਂ ਮੰਨ ਲਓ ਕੋਈ ਪ੍ਰੋਗਰਾਮ ਲਿਖਦੇ ਹਾਂ ਆਪਾਂ, ਆਪਾਂ ਨੂੰ ਪਤਾ ਜਦੋਂ 3 ਦਸੰਬਰ ਨੂੰ ਆਪਣਾ ਜਿਹੜਾ ਡਿਸੇਬਲ ਡੇ ਹੁੰਦਾ ਹੈਗਾ, ਆਪਾਂ ਪੁਤਲਾ ਫੂਕਿਆ ਸੀਗਾ, ਉਦੋਂ ਵੀ ਆਪਣੇ ਕਾਫੀ ਸਾਰੇ ਬੰਦੇ ਨਹੀਂ ਆਏ ਸੀਗੇ। ਮੈਨੂੰ ਬਹੁਤ ਉਹਦਾ ਫੀਲ ਹੋਇਆ, ਦੁੱਖ ਹੋਇਆ ਮੈਨੂੰ ਇਸ ਚੀਜ਼ ਦਾ, ਮੈਨੂੰ ਪ੍ਰਧਾਨ ਜੀ ਨੂੰ ਦੁੱਖ ਹੋਇਆ। ਠੀਕ ਹੈ, ਤੂੰ ਉਹ ਮੈਂ ਸ਼ਾਇਦ ਮੈਨੂੰ ਤਾਂ ਆਪਣੇ ਇਹਨਾਂ ਦੀ ਨਾ ਮਾਸੀ ਜੀ ਦੀ ਡੈਥ ਹੋ ਗਈ ਸੀ।
ਹਾਂ, ਮਾਸੀ ਦੀ ਸੱਸ ਸੱਸ ਜੀ ਦੀ, ਉਹਨਾਂ ਦੀ ਡੈਥ ਹੋ ਗਈ ਸੀਗੀ ਤੇ ਮੈਨੂੰ ਯਾਦ ਹੈ ਪ੍ਰਧਾਨ ਜੀ ਉੱਥੋਂ ਨਹੀਂ ਗਏ ਸੀਗੇ। ਆਪਣੇ ਵਰਗਾ ਹੁੰਦਾ ਨਾ, ਉਸੇ ਟਾਈਮ ਉੱਥੋਂ ਚਲੇ ਜਾਣਾ ਸੀਗਾ। ਫਿਰ ਪ੍ਰੋਗਰਾਮ ਸਾਰਾ ਉਹਨੂੰ ਖਤਮ ਕਰਕੇ ਪ੍ਰੋਗਰਾਮ ਨੂੰ, ਫਿਰ ਉਸ ਤੋਂ ਬਾਅਦ ਇਹਨਾਂ ਨੂੰ ਮੈਂ ਛੱਡ ਕੇ ਆਇਆ ਸੀ ਪ੍ਰਧਾਨ ਜੀ ਨੂੰ। ਮੈਂ ਤਾਂ ਸਗੋਂ ਇਹਨਾਂ ਨੂੰ ਐਪਰੀਸ਼ੀਏਟ ਕਰਦਾ ਹੈਗਾ, ਖੁਦ ਦੋਨੇ ਲੱਤਾਂ ਹੈ ਨਹੀਂ ਪ੍ਰਧਾਨ ਜੀ ਦੇ, ਦੋਨੇ ਹੱਥ ਨਹੀਂ ਹੈ। ਮੈਂ ਤਾਂ ਇਹਨਾਂ ਨੂੰ ਗੁਰੂ ਮੰਨਦਾ, ਮੈਂ ਸਹੀ ਦੱਸਾਂ, ਮੈਂ ਇਹਨਾਂ ਨੂੰ ਗੁਰੂ ਮੰਨਦਾ। ਮੈਂ ਇਹਨਾਂ ਦੀ ਸਿੱਖਿਆ 'ਤੇ ਹੀ, ਕਿਉਂਕਿ ਮੈਂ ਤਾਂ ਦੇਖੋ 2019 ਤੋਂ ਕੰਮ ਕਰ ਰਿਹਾ, ਮੈਂ ਮੇਰੇ ਤੋਂ ਪਹਿਲਾਂ ਦੇ ਆਹ ਕੰਮ ਕਰ ਰਿਹਾ, ਠੀਕ ਹੈ। ਉਸ ਤੋਂ ਬਾਅਦ ਫਿਰ ਆਪਾਂ ਇੱਕ ਪੰਜਾਬ ਦਾ ਜੋ ਆਪਾਂ ਨੂੰ ਮੁਖੀ ਚੁਣਨਾ ਸੀਗਾ, ਫਿਰ ਆਪਾਂ ਮੁਖੀ ਚੁਣਿਆ ਇਹਨਾਂ ਨੂੰ, ਪ੍ਰਧਾਨ, ਸੂਬਾ ਪ੍ਰਧਾਨ ਬਣਾਇਆ। ਪਹਿਲਾਂ ਇੱਥੋਂ ਆਪਣੇ ਡਿਸਟ੍ਰਿਕਟ ਦੇ ਪ੍ਰਧਾਨ ਸੀਗੇ, ਉਹ ਤੋਂ ਬਾਅਦ ਫਿਰ ਆਪਾਂ ਪਾਲਾ ਜੀ ਨੂੰ ਬਣਾਇਆ। ਪਾਲਾ ਜੀ ਬਹੁਤ ਟਾਈਮ ਤੋਂ ਕੰਮ ਕਰ ਰਹੇ ਨੇ। ਪਹਿਲਾਂ ਹੋਰ ਜਥੇਬੰਦੀਆਂ ਦੇ ਵਿੱਚ ਜਿਹੜਾ ਆਪਣੀ ਫਿਜ਼ੀਕਲ ਹੈਂਡੀਕੈਪ ਜੋ ਆਪਣੀ ਜਥੇਬੰਦੀ ਸੀ, ਉਹਦੇ ਵਿੱਚ ਉਹ ਆਪਣੇ ਕੰਮ ਕਰ ਰਹੇ ਸੀਗੇ। ਸੋ ਇਸ ਤਰ੍ਹਾਂ ਦੇ ਬਾਕੀ ਮੈਂ ਹੁਣ ਪੁਆਇੰਟ 'ਤੇ ਆਉਂਦਾ ਹੈਗਾ। ਮੇਰੇ ਕੋਲ ਜਿਹੜੀ ਆਹ ਫਾਈਲ ਹੈਗੀ ਹੈ, ਇਹ ਫਾਈਲ ਹੈ ਮੇਰੇ ਕੋਲ, ਇਹ ਸਿਰਫ ਇੱਕ ਫਾਈਲ ਹੈਗੀ ਹਾਲੇ ਮੇਰੇ ਕੋਲ, ਇੱਕ ਫਾਈਲ ਮੈਂ ਲੈ ਕੇ ਨਹੀਂ ਆਇਆ, ਉਹਦੇ ਵਾਸਤੇ ਮੈਂ ਮਾਫੀ ਚਾਹੁੰਦਾ ਹੈਗਾ, ਠੀਕ ਹੈ। ਇਸ ਫਾਈਲ ਦੇ ਵਿੱਚ 2019 ਤੋਂ ਲੈ ਕੇ ਜੋ ਅੱਜ ਤੱਕ ਕੰਮ ਕਰਾਇਆ, ਚਾਹੇ ਉਹ ਵਨ ਸਟਾਪ ਸੈਂਟਰ ਹੈ, ਚਾਹੇ ਉਹ ਜੇ ਫਾਰਮ ਹੈ, ਚਾਹੇ ਫਿਰ ਉਹ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ, ਮੈਂ ਤੁਹਾਨੂੰ ਦੱਸ ਦਾਂਗਾ। ਹੁਣ ਮੈਨੂੰ ਤੁਹਾਨੂੰ ਦਿਖਾਉਂਦਾ ਹੈਗਾ ਇਹਦੇ 'ਚ ਜਿਹੜੇ ਹੁਣ ਇੱਕ ਸੀਗੇ, ਥੋੜ੍ਹੇ ਦਿਨ ਹੋ ਗਏ ਮੈਸੇਜ ਆਇਆ ਸੀਗਾ, ਜਸਕਰਨ ਸਿੰਘ ਹੈ ਮੁੰਡਾ ਪਾਤੜਾਂ ਤੋਂ, ਜ਼ਿਲ੍ਹਾ ਪਟਿਆਲਾ ਉਹਨਾਂ ਦਾ। ਉਹਨਾਂ ਨਾਲ ਕੀ ਹੋਇਆ, ਬੱਸ ਦੇ ਵਿੱਚ ਸਫ਼ਰ ਕਰ ਰਹੇ ਸੀ ਉਹ, PRTC ਬੱਸ ਸੀਗੀ, ਛੋਟੀ ਮਿੰਨੀ ਬੱਸ ਸੀਗੀ। ਉਹਦੇ ਵਿੱਚ ਹੁਣ ਜਿਹੜਾ ਕੰਡਕਟਰ ਸੀਗਾ, ਉਹਨੇ ਫਿਰ ਉਹਦੇ ਨਾਲ ਬਦਤਮੀਜ਼ੀ ਕੀਤੀ, ਗਾਲੀ ਗਲੋਚ ਕੀਤੀ ਉਹਦੇ ਨਾਲ, ਉਹਨੂੰ ਧੱਕੇ ਮਾਰ ਕੇ ਲਾਹ ਤਾ। ਮੈਂ ਉਹ ਬੰਦੇ ਨੂੰ ਕਿਹਾ, ਮੈਂ ਕਿਹਾ ਯਾਰ ਵੀ ਤੁਸੀਂ ਯਾਰ ਆਪਾਂ ਪੜ੍ਹ ਲਿਖ ਯਾਰ, ਆਪਾਂ ਹੈ ਨਾ ਆਪਾਂ ਪੜ੍ਹ ਲਿਖ, ਆਪਾਂ ਸਿਆਣੇ ਆਪਾਂ, ਮਤਲਬ ਇੱਕ ਹੁੰਦਾ ਨਾ ਵੀ ਆਪਾਂ ਜਿਵੇਂ ਹੁਣ ਇੱਕ ਤਾਂ ਹੁੰਦਾ ਜਵਾਕ ਹੁੰਦਾ, ਨਿਆਣਾ ਹੁੰਦਾ ਗਾ, ਹੈ ਨਾ, ਆਪਾਂ ਵੱਡੇ ਹਾਂ ਆਪਾਂ ਯਾਰ, ਆਪਣੇ ਕੋਲ ਐਂਡਰੋਇਡ ਫੋਨ ਹੈ ਸਭ ਕੋਲ, ਤੁਸੀਂ ਵੀਡੀਓ ਕਿਉਂ ਨਹੀਂ ਬਣਾਉਂਦੇ? ਤੁਸੀਂ ਵੀਡੀਓ ਬਣਾਓ, ਮੈਨੂੰ ਸੈਂਡ ਕਰੋ, ਪ੍ਰਧਾਨ ਜੀ ਨੂੰ ਸੈਂਡ ਕਰੋ, ਅਸੀਂ ਸੋਸ਼ਲ ਮੀਡੀਆ ਰਾਹੀਂ ਅਸੀਂ ਜਿਵੇਂ ਮਰਜ਼ੀ ਕਰੀਏ, ਅਸੀਂ ਉਹ ਬੰਦੇ ਨੂੰ ਸਸਪੈਂਡ ਕਰਾਵਾਂਗੇ। ਫਿਰ ਵੀਡੀਓ ਨਹੀਂ ਬਣਾਈ, ਫਿਰ ਬੱਸ ਦਾ ਨੰਬਰ ਨੋਟ ਕਰ ਲਿਆ ਉਹਨਾਂ ਨੇ। ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਮੈਨੂੰ ਸਾਰਾ ਮੈਟਰ ਮੈਨੂੰ ਟਾਈਪ ਕਰਕੇ ਭੇਜੋ, ਤੁਹਾਡਾ ਜ਼ਿਲ੍ਹਾ, ਉਹਨੂੰ ਮੈਂ ਸਾਰਾ ਦੱਸਿਆ ਵੀ ਐਂ ਕਰਕੇ ਤੁਸੀਂ ਮੈਨੂੰ, ਉਹਨਾਂ ਮੈਨੂੰ ਫਿਰ ਉਹ ਭੇਜਿਆ ਮੈਨੂੰ। ਫਿਰ ਕੀ ਹੋਇਆਗਾ, ਆਪਾਂ ਪਾਈ ਈਮੇਲ, ਮੁੱਖ ਮੰਤਰੀ ਨੂੰ ਪਾਈ, ਚੀਫ ਸੈਕਟਰੀ ਆਫ ਪੰਜਾਬ ਨੂੰ ਪਾਈ ਅਤੇ ਡਾਕਟਰ ਬਲਜੀਤ ਕੌਰ ਨੂੰ ਪਾਈ, ਅਤੇ ਜੋ ਆਪਣੀ ਚੇਅਰਪਰਸਨ ਹੈਗੇ ਆ ਮਾਧਵੀ ਕਟਾਰੀਆ, ਜੋ ਆਪਣੇ ਜੋ 2016 ਐਕਟ ਹੈ ਆਪਣਾ, 2016 ਜੋ ਐਕਟ ਹੈ ਆਪਣਾ ਦਿਵਿਆਂਗਾਂ ਦਾ, RPWD act ਹੈ ਆਪਣਾ, ਉਹਦੇ ਰਿਗਾਰਡਿੰਗ ਆਪਾਂ ਨੂੰ ਮਿਲਿਆ ਹੋਇਆ ਹੈਗਾ ਆਪਣਾ ਚੇਅਰਪਰਸਨ ਮਿਲੇ ਹੋਏ, ਉਹਨਾਂ ਨੂੰ ਮੇਲ ਕੀਤੀ। ਉਹਨਾਂ ਨੇ ਫਿਰ ਰਿਸਪੌਂਸ ਦਿੱਤਾ, ਆਪਣੀ ਈਮੇਲ 'ਤੇ ਮੈਸੇਜ ਵੀ ਆਇਆ, ਮੈਂ ਤੁਹਾਨੂੰ ਦਿਖਾ ਵੀ ਦਿੰਦਾ ਹੈਗਾ। ਆਪਣੀ ਜੋ ਅਫੀਸ਼ੀਅਲ ਈਮੇਲ ਆਈਡੀ ਬਣੀ ਹੋਈ ਨਾ, rashtridivyangaassociation@gmail.com ਹੈਗੀ ਆਪਣੀ। ਜਿਵੇਂ ਆਪਣਾ ਇੱਕ YouTube ਦਾ ਪੇਜ ਚੱਲਦਾ ਹੈਗਾ ਰਾਸ਼ਟਰੀ ਦਿਵਿਆਂਗ ਦਾ, ਅਤੇ ਇੱਕ ਆਪਣਾ ਇੰਸਟਾਗ੍ਰਾਮ ਦਾ ਪੇਜ ਚੱਲਦਾ, ਟਵਿੱਟਰ ਦਾ ਪੇਜ ਚੱਲਦਾ ਆਪਣਾ, ਇੱਕ YouTube ਆਪਣੇ ਤਿੰਨ ਚਾਰ ਸੋਸ਼ਲ ਮੀਡੀਆ ਦੇ ਪੇਜ ਚੱਲਦੇ ਆ, ਐਕਟੀਵਿਟੀ ਆਪਾਂ ਪਾਉਂਦੇ ਰਹਿੰਦੇ ਹਾਂ। ਹੁਣ ਉਹਦੇ 'ਚ ਕੀ ਹੋਇਆ, ਉਹਨਾਂ ਨੇ ਉਸੇ ਟਾਈਮ ਐਕਸ਼ਨ ਲਿੱਤਾ। ਫਿਰ ਮੇਰੇ ਕੋਲ ਫੋਨ ਆਇਆ, ਸ਼ਾਇਦ ਮੈਂ ਗੁਰਜੰਟ ਜੀ ਨੂੰ, ਇਹਨਾਂ ਨੂੰ ਵੀ ਸ਼ਾਇਦ ਮੈਂ ਨਹੀਂ ਦੱਸਿਆ, ਪ੍ਰਧਾਨ ਜੀ ਨਾਲ ਮੇਰੀ ਗੱਲ ਹੋਈ ਸੀਗੀ। ਮੇਰੇ ਕੋਲ ਫੋਨ ਆਇਆ ਜੋ ਆਪਣੇ ਵਾਈਸ ਚੇਅਰਮੈਨ ਹੈਗੇ ਆ PRTC ਦੇ, ਬਲਵੀਰ ਸਿੰਘ ਝਾੜਵਾਂ, ਉਹ ਬੇਸਿਕਲੀ ਪਟਿਆਲੇ ਤੋਂ ਬਿਲੋਂਗ ਕਰਦੇ ਆ। ਉਹਨਾਂ ਦਾ ਮੇਰੇ ਕੋਲ ਫੋਨ ਆਇਆ, ਉਹ ਕਹਿੰਦੇ ਸਰ ਐਂ ਕਰਕੇ ਈਮੇਲ ਆਈ ਸੀ, ਅਤੇ ਕਿਉਂਕਿ ਮੇਰਾ ਅਤੇ ਪ੍ਰਧਾਨ ਜੀ ਦਾ ਸਾਡਾ ਜਿਹੜਾ ਵਿਜ਼ਿਟਿੰਗ ਕਾਰਡ ਵੀ ਨਾਲ ਹੀ ਜਾਂਦਾ ਹੈਗਾ, ਸਾਡਾ ਸਾਰੀ ਇਨਫੋਰਮੇਸ਼ਨ ਜਾਂਦੀ ਹੈ ਵੀ ਕਿਹੜਾ ਬੰਦਾ ਆਗੂ ਹੈ, ਕੌਣ ਪੰਜਾਬ ਦਾ ਆਗੂ, ਕੌਣ ਡਿਸਟ੍ਰਿਕਟ ਦਾ ਆਗੂ ਹੈ। ਮੇਰੇ ਕੋਲ ਫੋਨ ਆ ਗਿਆ। ਫਿਰ ਮੈਂ ਕਿਹਾ ਸਰ ਇਹ ਗੱਲ ਹੈਗੀ ਆ ਵੀ ਕੋਈ ਇਹਦੇ 'ਤੇ ਕੋਈ ਤੁਸੀਂ ਫਰਦਰ ਕੀ ਐਕਸ਼ਨ ਲਿੱਤਾ ਤੁਸੀਂ? ਫਿਰ ਉਹ ਕਹਿੰਦੇ ਅਸੀਂ ਬੁਲਾ ਰਹੇ ਹਾਂ। ਅਸੀਂ ਹੁਣ ਹਾਲੇ ਇੱਕ ਵਾਰ ਬੁਲਾਇਆ ਉਹ ਬੰਦੇ ਨੂੰ, ਉਹਦਾ ਕੰਪਰੋਮਾਈਜ਼ ਕਰਾਉਣ ਦੀ
ਹਾਂਜੀ, ਕੋਸ਼ਿਸ਼ ਹੋ ਰਹੀ ਹੈ।
ਕੰਪਰੋਮਾਈਜ਼ ਕਰ ਰਹੇ ਸੀਗੇ। ਹੁਣ ਅੱਜ ਹੋ ਗਿਆ ਐਤਵਾਰ, ਕੱਲ੍ਹ ਨੂੰ ਉਹਨਾਂ ਦੀ ਫੇਰ ਡੇਟ ਹੈਗੀ ਆ। ਕੱਲ੍ਹ ਜਸਕਰਨ ਸਿੰਘ ਨੂੰ ਪਟਿਆਲੇ ਬੁਲਾਇਆ ਫਿਰ ਉਹਨਾਂ ਨੂੰ। ਉਹ ਕਹਿੰਦੇ ਵੀ ਮੈਂ ਤੁਹਾਨੂੰ ਫੋਨ ਕਰੂੰਗਾ। ਮੈਨੂੰ ਉਹਨਾਂ ਨੇ ਵੀ ਕਿਹਾ, ਜਿਹੜੇ ਇਹ ਹੈਗੇ ਵਾਈਸ ਚੇਅਰਮੈਨ ਹੈਗੇ ਆ ਬਲਵੀਰ ਸਿੰਘ ਝਾੜ, ਮੈਂ ਕਿਹਾ ਮੈਨੂੰ ਫੋਨ ਕਰੂੰਗਾ ਮੈਂ, ਜਿਵੇਂ ਤੁਸੀਂ ਕਹੋਗੇ ਆਪਾਂ ਐਂ ਕਰਾਂਗੇ। ਠੀਕ ਹੈ, ਸਾਡਾ ਮਕਸਦ ਇਹੀ ਹੈ ਵੀ ਚਲੋ ਯਾਰ ਆਪਾਂ ਕਿਸੇ ਦੇ ਰੋਜੀ ਦੇ ਨਹੀਂ।
ਹਾਂਜੀ,
ਠੀਕ ਹੈ, ਆਪਣਾ ਮਕਸਦ ਇਹ ਹੈ ਯਾਰ ਵੀ ਉਹ ਬੰਦਾ ਸੁਧਰ ਜੇ। ਆਪਾਂ ਕੀ ਕਰਾਂਗੇ ਵੀ ਸਾਨੂੰ ਤੁਸੀਂ ਲੈਟਰ ਇਸ਼ੂ ਕਰ ਦਿਓ ਪੰਜਾਬ ਲੈਵਲ ਦਾ ਜੀ, ਜਿਹੜਾ ਟਰਾਂਸਪੋਰਟ ਮੰਤਰੀ ਹੈ ਉਹ ਆਪਾਂ ਨੂੰ ਲੈਟਰ ਇਸ਼ੂ ਕਰਦੇ ਪੂਰੇ ਪੰਜਾਬ ਦੇ ਵਿੱਚ ਵੀ ਜਿਹੜੀਆਂ ਚਾਹੇ ਪਨਬੱਸ ਬੱਸਾਂ ਹੈ, ਚਾਹੇ ਉਹ ਆਪਣੀਆਂ ਸਰਕਾਰੀ ਬੱਸਾਂ ਹੈਗੀਆਂ, ਚਾਹੇ ਰੋਡਵੇਜ਼ ਬੱਸਾਂ, ਉਹਦੇ ਵਿੱਚ ਜਿਹੜਾ ਹੈਂਡੀਕੈਪ ਪਰਸਨ ਹੈ ਉਹਨੂੰ ਤੁਸੀਂ ਕਿਵੇਂ ਚੜ੍ਹਾਉਣਾ ਅਤੇ ਕਿਵੇਂ।